ਸੈਮੀਫਾਈਨਲ ਮੈਚ ਦਰਸ਼ਕਾਂ ਦੀ ਹਾਜ਼ਰੀ ਵਿੱਚ ਚੱਲਦਾ ਹੋਇਆ, ਜੇ ਟੀਮ ਜਿੱਤੇਗੀ ਉਹ ਪੂਰੀਆਂ ਦੀ ਟੀਮ ਨਾਲ ਫਾਈਨਲ ਮੈਚ ਖੇਲੇਗੀ। ਲਓ ਚੰਬੇ ਦੀ ਧਰਤੀ ਸਾਹਮਣੇ ਰੇਸ਼ਮ ਕਬੱਡੀ ਪਾਉਂਦਾ ਹੋਇਆ, ਪਰਲੀ ਕਹਿੰਦੇ ਤੇ ਆ ਵੇਖਾਂਗੇ ਸ਼ਪਾਲ ਔਰ ਆਹ ਹੈ ਲੱਖਾ ਚੀਮਿਆਂ ਵਾਲਾ, ਜੇ ਪਿੰਡ ਦੇ ਦੋ ਕਲਾਕਾਰ ਹਰਦੀਪ ਚੀਮਾ ਤੇ ਸਰਬਜੀਤ ਚੀਮਾ। ਲਓ ਨੂਰਮਹਿਲ ਦੇ ਬਿਲਕੁਲ ਲਾਗੇ ਚੀਮਾ ਕਲਾਂ ਪਿੰਡ, ਪਰ ਨੰਬਰ ਚੰਬੇ ਵਾਲਾ ਰੇਸ਼ਮ ਆਪਣੀ ਟੀਮ ਵਾਸਤੇ ਜੋੜਦਾ ਹੋਇਆ। ਅੰਗਰੇਜ਼ ਪੰਡਾਲ ਕਹਿੰਦਾ ਕੋਈ, ਅੰਗਰੇਜ਼ ਮਲੀਆ ਕਹਿੰਦਾ। ਪਹਿਲੀ ਵਾਰ 2013 ਵਿੱਚ ਆ ਖਿਡਾਰੀ ਇੰਗਲੈਂਡ ਦੀ ਲਿਸਟਰ ਕਬੱਡੀ ਕਲੱਬ ਵੱਲੋਂ ਤਗੜੀ ਕਬੱਡੀ ਖੇਲਿਆ ਇੰਗਲੈਂਡ ਦੀ ਸਰਜ਼ਮੀਨ ਤੇ। ਲਓ ਇਧਰਲੇ ਪਾਸੇ ਵੇਖਾਂਗੇ ਵੀ ਸੁਖਮਨ ਦਾ ਛੋਟਾ ਵੀਰ ਰੇਸ਼ਮ, ਇਹ ਕਹਿੰਦੇ ਵੀ ਸੁਖਮਨ ਦਾ ਛੋਟਾ ਵੀਰ ਆ, ਦੋ ਭਰਾ ਕਬੱਡੀ ਖੇਲੇ ਅਰਸ਼ ਤੇ ਸੁਖਮਨ, ਨੰਬਰ ਅਰਸ਼।
100 ਰੁਪਏ ਦੇਣਾ, 200 ਰੁਪਏ ਦੋਵਾਂ ਟੀਮਾਂ ਦਾ।
2-200 ਰੁਪਏ ਦੋਨੋਂ ਟੀਮਾਂ ਵਾਸਤੇ ਸਰਦਾਰ ਬਲਕਾਰ ਸਿੰਘ ਠੇਕੇਦਾਰ ਸਾਹਿਬ ਨਾ ਪਿੰਡ ਦੋਨੇਵਾਲ ਤੋਂ ਕਮਲ ਦੇ ਸਤਿਕਾਰਯੋਗ ਪਿਤਾ ਜੀ ਵੱਡਾ ਮਾਣ ਕਰਦੇ ਨੇ, ਨਾਲ ਮੇਰੇ ਵਾਸਤੇ ਵੱਡਾ ਮਾਣ ਕਰਦੇ ਹੋਏ ਧੰਨਵਾਦ। ਲਓ ਆਹ ਹੈ ਕੌਣ ਆ ਪਿੰਡ ਦੋਨੇਵਾਲ, ਜਿਹਨੇ ਪੰਜਵੇਂ ਵਿਸ਼ਵ ਕਬੱਡੀ ਕੱਪ ਵਿੱਚ ਫਾਈਨਲ ਮੈਚ ਵਿੱਚ ਪੰਜ ਕਬੱਡੀਆਂ ਪਾਈਆਂ, 5 ਨੰਬਰ ਲਏ, ਇੰਡੀਆ ਟੀਮ ਪੰਜਵੀਂ ਵਾਰ ਜੇਤੂ ਬਣੀ। ਜੇ ਕਮਲ ਪੰਜ ਕਬੱਡੀਆਂ ਪਾ ਕੇ 5 ਨੰਬਰ ਨਾ ਲੈਂਦਾ ਤੇ ਖੈਰ ਟੀਮ ਜੇਤੂ ਨਾ ਬਣਦੀ। ਲਓ ਇਹ ਹੈ ਕਮਨਾ ਪਿੰਡ ਦੋਨੇਵਾਲ, ਬਲਕਾਰ ਸਿੰਘ ਠੇਕੇਦਾਰ ਦਾ ਬੇਟਾ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ। ਮੱਖਣ ਮੱਖੀ ਦੋ ਵਾਰ ਲਗਾਤਾਰ ਇੰਗਲੈਂਡ ਦੇ ਕਹਿੰਦੇ ਸੁੰਦਰ ਮਾਨਕ ਜੀ, ਜਿਹੜੇ ਕਿ ਈਰਥ ਵਰਲਡ ਟੀਮ ਦੇ ਇੰਚਾਰਜ ਨੇ, ਉਹਨਾਂ ਦੀ ਟੀਮ ਨੂੰ ਤਗੜੀ ਕਬੱਡੀ ਖੇਲਿਆ। ਔਰ ਸੁੱਖਾ ਬਿੱਲੀ ਭੁੱਲਰ ਜਿਹੜਾ 3 ਸਾਲ ਲਗਾਤਾਰ ਇੰਗਲੈਂਡ ਦੀ ਟੈਲਫੋਰਡ ਕਬੱਡੀ ਕਲੱਬ ਨੂੰ ਕਬੱਡੀ ਖੇਲਿਆ। ਮੰਗਾ ਨੰਬਰ ਮੱਖਣ ਮੱਖੀ ਸੰਧੂ ਆਪਣੀ ਟੀਮ ਵਾਸਤੇ ਜੋੜਦਾ ਹੋਇਆ। ਮੈਂ ਬੇਨਤੀ ਕਰਾਂ, ਬਾੜ ਕਲੋ ਦਾ ਫਾਈਨਲ ਮੈਚ ਹੋਵੇਗਾ, ਦੋਵਾਂ ਟੀਮਾਂ ਨੂੰ ਬੇਨਤੀ ਹੈ ਬਾੜ ਕਲੋ ਦੀਆਂ ਟੀਮਾਂ ਗਰਾਊਂਡ ਵਿੱਚ ਆ ਜਾਣ, ਮਿਹਰਬਾਨੀ ਹੋਵੇਗੀ। ਚੱਲ ਵੀ ਅੰਗਰੇਜ਼ ਪਾ ਕਬੱਡੀ, ਇੱਕ ਪਾਸੇ ਅਰਸ਼ ਚੋਲਾ, ਦੂਸਰੇ ਪਾਸੇ ਸੱਤੂ ਖੰਡੂਰ, ਨਾਲ ਨਾਨਕ ਤੇ ਨਾਲ ਗੁਰਦਿੱਤ, ਚਾਰ ਜਫੀ ਹੈ। ਲਓ ਅੰਗਰੇਜ਼ ਮੱਲੀਆਂ ਦਾ ਧੂੜਾ ਪੜਦਾ ਹੋਇਆ ਤੇ ਨੰਬਰ ਆਪਣੀ ਟੀਮ ਵਾਸਤੇ ਜੋੜਦਾ ਹੋਇਆ। ਤਿੰਦਰਪਾਲ ਮੈਰੀਪੁਰੀਆ, ਕੋਈ ਸਮਾਂ ਸੀ ਜਦੋਂ ਬਾਪੂ ਨਜ਼ਰ ਸਿੰਘ ਮੈਰੀਪੁਰ ਨੇ ਤਗੜੀ ਕਬੱਡੀ ਖੇਲੀ ਔਰ ਦੁਰਗਾਪੁਰ ਦੇ ਲਾਗੇ ਪਾਜੀਆਂ ਲਾਗੇ ਮੈਰੀਪੁਰ ਪਿੰਡ ਹੈ। ਪਹਿਲੀ ਵਾਰ ਖਿਡਾਰੀ 2010 ਵਿੱਚ ਇੰਗਲੈਂਡ ਦੇ ਕਹਿੰਦੇ ਵੀ ਬਰਮਿੰਘਮ ਕਬੱਡੀ ਕਲੱਬ ਉਹ ਕਬੱਡੀ ਖੇਲਿਆ। ਲਓ ਸਤਿੰਦਰਪਾਲ ਸਿੰਘ ਤੇ ਦੂਸਰੇ ਪਾਸੇ ਸੁੱਖਾ ਬਿੱਲੀ ਭੁੱਲਰ ਤੇ ਨੰਬਰ ਮੈਰੀਪੁਰ ਸਤਿੰਦਰਪਾਲ ਸਿੰਘ ਆਪਣੀ ਟੀਮ ਵਾਸਤੇ ਜੁੜਦਾ ਹੋਇਆ।
ਹੈਲੋ, ਹੈਲੋ, ਬਲਵੰਤ ਸਿੰਘ ਥਾਣੇਦਾਰ ਜਿੱਥੇ ਵੀ ਹੋਣ ਇੱਥੇ ਸਟੇਜ ਤੇ ਪਹੁੰਚ ਜਾਣ। 5100 5100 ਰੁਪਈਏ ਜਿਹੜਾ ਇਹਨਾਂ ਨੂੰ ਰਵੀ ਦਾ ਤੇ ਅੰਗਰੇਜ਼ ਦਾ ਆਪਾਂ ਸਨਮਾਨ ਕਰਨਾ, ਮਿਹਰਬਾਨੀ।
ਅੰਗਰੇਜ਼ ਦਾ ਰਵੀ ਦਾ 51 5100 ਦੇ ਨਾਲ ਮਾਨ ਸਨਮਾਨ ਹੋਵੇਗਾ। ਇਹ ਸਾਡੇ ਥਾਣੇਦਾਰ ਸਾਹਿਬ ਕਰਨਗੇ, ਬੇਨਤੀ ਹੈ ਨੇੜੇ ਆ ਜਾਣ। ਲਓ ਭਿੱਖੀ ਪਿੰਡ ਦੇ ਲਾਗੇ ਕਹਿੰਦੇ ਪਿੰਡ ਹੈ ਮੱਖੀ ਕਲਾਂ, ਸੰਧੂ ਪਰਿਵਾਰ ਵਿੱਚ ਪੈਦਾ ਹੋਇਆ, ਮੱਖਣ ਸਿੰਘ ਨਾਮ ਹੈ ਔਰ ਜਿਹੜਾ ਇੰਗਲੈਂਡ ਕੈਨੇਡਾ ਵਿੱਚ ਤਹਿਲਕਾ ਮਚਾਉਂਦਾ ਹੋਇਆ ਹੈ। ਲਓ ਮੱਖੀ ਸੰਧੂ ਮੱਖੀ ਪਿੰਡ ਵਾਲਾ ਇਹ ਸੰਧੂ ਪਰਿਵਾਰ ਦਾ ਖਿਡਾਰੀ ਆਪਣੀ ਟੀਮ ਵਾਸਤੇ ਨੰਬਰ ਜੋੜਦਾ ਹੋਇਆ। ਜਿਹੜੀ ਟੀਮ ਜਿੱਤੇਗੀ ਉਹ ਫਾਈਨਲ ਵਿੱਚ ਜਾਵੇਗੀ। ਦੋਨਾਂ ਟੀਮਾਂ ਨੂੰ ਪੂਰਾ ਪੂਰਾ ਜ਼ੋਰ ਲਾਉਣਾ ਹੋਵੇਗਾ। ਜੇ ਨਦਾਨੀ ਕੀਤੀ ਤਾਂ ਤਖਤੇ ਪਲਟ ਸਕਦੇ ਨੇ। ਜਿੱਤਾਂ ਹਾਰਾਂ ਵਿੱਚ ਤੇ ਹਾਰਾਂ ਜਿੱਤਾਂ ਵਿੱਚ ਤਬਦੀਲ ਹੋ ਸਕਦੀਆਂ ਨੇ। ਇਸ ਕਰਕੇ ਖਿਡਾਰੀਆਂ ਨੂੰ ਬੜੇ ਸੁਲਝ ਕੇ, ਬੜੇ ਪਿਆਰ ਸਤਿਕਾਰ ਨਾਲ, ਬੜੇ ਸ਼ਾਰਪ ਹੋ ਕੇ ਇਹ ਮੈਚ ਨੂੰ ਖੇਲਣ ਦੀ ਦਲੀਲ ਦਿੱਤੀ ਜਾ ਰਹੀ ਹੈ। ਦੁਨੀਆ ਦੇ ਮਹਾਨ ਪਹਿਲਵਾਨ ਰੁਸਤਮ ਹਿੰਦ ਲੇਂਬਰ ਸਿੰਘ ਜੀ ਸ਼ਾਹਕੋਟ ਨਾ ਪਿੰਡ ਕਾਲੀਆਵਾਲ ਤੋਂ ਮੇਰੇ ਮਾਨਯੋਗ ਨੇ, ਔਰ ਜਿਹਨੂੰ ਜਹਾਜ਼ ਦਾ ਖਿਤਾਬ ਮਿਲਿਆ ਜਿੰਦਰ ਖਾਨੋਵਾਲੀਆ, ਸਾਡੇ ਕੋਚਾਂ ਦੇ ਕੋਚ, ਗੁਰੂਆਂ ਦੇ ਗੁਰੂ ਜਿੰਦਰ ਖਾਨੋਵਾਲ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਸਵਾਗਤ ਹੈ, ਫੁੱਲਾਂ ਵਰਗੀ ਹਾਜ਼ਰੀ ਪ੍ਰਵਾਨ, ਜੀ ਆਇਆਂ ਨੂੰ। ਨਿੱਕੀ ਜਿਹੀ ਗੱਲ ਤੋਂ ਗੱਲ ਹੋ ਗਈ ਹੈ, ਕਿਉਂਕਿ ਇੱਕ ਇੱਕ ਨੰਬਰ ਕੀਮਤੀ ਹੈ, ਇੱਕ ਇੱਕ ਜੱਫਾ ਕੀਮਤੀ ਹੈ, ਇੱਕ ਇੱਕ ਰੇਡ ਕੀਮਤੀ ਹੈ। ਜਿਹੜੀ ਟੀਮ ਹਾਰ ਗਈ ਉਹ ਕੱਪ ਤੋਂ ਬਾਹਰ ਹੋ ਜਾਵੇਗੀ, ਜਿਹੜੀ ਜਿੱਤ ਗਈ ਉਹ ਫਾਈਨਲ ਵਿੱਚ ਪਹੁੰਚ ਜਾਵੇਗੀ। ਦਰਸ਼ਕਾਂ ਦੀ ਡਿਮਾਂਡ ਆ ਵੀ ਮੈਚ ਜਲਦੀ ਸ਼ੁਰੂ ਕਰਾਓ। ਦਰਸ਼ਕੋ, ਜੇ ਤੁਹਾਨੂੰ ਲੱਗਦਾ ਕਿ ਦੇਰਾ ਹੋ ਰਿਹਾ ਹੈ ਤੇ ਤਾੜੀ ਮਾਰ ਦਿਓ ਕਰਾਂ, ਟੀਮਾਂ ਚੁਕੰਨੀਆਂ ਹੋ ਜਾਣ।
75 ਕਿਲੋ, ਹੈਲੋ,
ਜ਼ੋਰਦਾਰ ਤਾੜੀ ਮਾਰ ਦਿਓ ਇੱਕ ਵਾਰ।
75 ਕਿਲੋ ਵਾਲੇ ਟੀਮ ਦੋਨੋਂ ਆ ਜਾਣ, ਪੁੰਨੀਆਂ ਵਾਲੇ ਵੀ ਦੂਜੇ ਵੀ ਆਪਣਾ ਆ ਕੇ ਪ੍ਰਾਈਜ਼ ਲੈ ਲੈਣ।
62 ਕਿਲੋ ਦੀਆਂ ਟੀਮਾਂ ਨੂੰ ਬੇਨਤੀ ਹੈ ਟੀਮਾਂ ਗਰਾਊਂਡ ਵਿੱਚ ਆ ਜਾਣ।
75 ਕਿਲੋ।
75 ਕਿਲੋ ਦੀਆਂ ਟੀਮਾਂ ਨੂੰ ਬੇਨਤੀ ਹੈ ਪ੍ਰਾਈਜ਼ ਲੈਣ। 75 ਕਿਲੋ ਟੀਮਾਂ ਆਪਣਾ ਪ੍ਰਾਈਜ਼ ਪ੍ਰਾਪਤ ਕਰ ਲੈਣ ਤੇ 62 ਕਿਲੋ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਫਾਈਨਲ ਮੈਚ ਨੂੰ ਖੇਡਣ ਵਾਸਤੇ ਜਲਦ ਖੇਡ ਮੈਦਾਨ ਵਿੱਚ ਆ ਜਾਣ। ਮੇਜਰ।